ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਗੁਰੂ ਦੇ ਬਹੁਤ ਨੇੜੇ ਹਾਂ, ਅਸੀਂ ਸੇਵਾ ਕਰਦੇ ਹਾਂ, ਚੌਰ ਸਾਹਿਬ ਕਰਦੇ ਹਾਂ, ਲੰਗਰ ਵੀ ਵਰਤਾਉਂਦੇ ਹਾਂ, ਪਰ ਕੀ ਸਿਰਫ ਨੇੜੇ ਖੜ੍ਹ ਜਾਣ ਨਾਲ ਗੁਰੂ ਦੀ ਰਮਜ਼ ਸਮਝ ਆ ਜਾਂਦੀ ਹੈ? ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਇੱਕ ਵਾਪਰੀ ਅਜਿਹੀ ਘਟਨਾ ਜੋ ਸਾਨੂੰ ਨਿਮਰਤਾ ਅਤੇ ਸੇਵਾ ਦਾ ਅਸਲੀ ਮਤਲਬ ਸਮਝਾਉਂਦੀ ਹੈ। ਇੱਕ ਮਦਾਰੀ ਰਿੱਛ ਲੈ ਕੇ ਦਰਬਾਰ ਸਾਹਿਬ ਵਿੱਚ ਆਇਆ। ਇੱਕ ਸੇਵਾਦਾਰ ਨੇ ਰਿੱਛ ਦਾ ਤਮਾਸ਼ਾ ਦੇਖਣ ਦੀ ਜਿੱਦ ਕੀਤੀ, ਪਰ ਕਲਗੀਧਰ ਪਾਤਸ਼ਾਹ ਦੇ ਅੱਖਾਂ ਵਿੱਚ ਹੰਝੂ ਕਿਉਂ ਆ ਗਏ? ਰਿੱਛ ਸਿਰਫ ਜਾਨਵਰ ਨਹੀਂ ਸੀ ਸੰਗਤ ਜੀ, ਉਸ ਦੇ ਪਿੱਛੇ ਇੱਕ ਸੱਚ ਲੁਕਿਆ ਹੋਇਆ ਸੀ। ਸੇਵਾ ਵਿੱਚ ਹੰਕਾਰ, ਮਾੜੇ ਬੋਲ ਅਤੇ ਕਾਣੀ ਵੰਡ ਦਾ ਨਤੀਜਾ ਕੀ ਹੁੰਦਾ ਹੈ? ਆਓ ਸੰਗਤ ਜੀ, ਇਸ ਸਾਖੀ ਨੂੰ ਬੜੇ ਪਿਆਰ ਨਾਲ ਸਰਵਣ ਕਰਦੇ ਹਾਂ। ਸੰਗਤ ਜੀ, ਮੇਰੇ ਚੈਨਲ Rooh Punjab Di ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰਾਂ ਸੰਗਤਾਂ ਤੱਕ ਵੀ ਪਹੁੰਚ ਜਾਵੇ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਤੁਹਾਡੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਸੰਗਤ ਜੀ, ਇਹ ਉਸ ਸਮੇਂ ਦੀ ਗੱਲ ਹੈ ਜਦੋਂ ਇੱਕ ਵਾਰ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਆਪਣੇ ਆਸਣ ਤੇ ਬੈਠੇ ਸਨ। ਦਰਬਾਰ ਸਜਿਆ ਹੋਇਆ ਸੀ। ਉਸ ਸਮੇਂ ਇੱਕ ਮਦਾਰੀ ਇੱਕ ਰਿੱਛ ਨੂੰ ਲੈ ਕੇ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਆ ਗਿਆ। ਮਦਾਰੀ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਸਾਹਿਬ ਜੀ, ਪਹਿਲਾਂ ਦੋ ਰਿੱਛ ਬਿਮਾਰ ਹੋ ਕੇ ਮਰ ਗਏ ਹਨ। ਹੁਣ ਬੜੀ ਮੁਸ਼ਕਲ ਦੇ ਨਾਲ ਘਾਹ ਖੋਦ ਕੇ ਰੁਪਏ ਜੋੜ ਕੇ ਇਹ ਰਿੱਛ ਲਿਆਂਦਾ ਹੈ। ਹੁਣ ਤੁਸੀਂ ਮਿਹਰ ਕਰਿਓ ਕਿ ਇਸ ਰਿੱਛ ਨੂੰ ਕੁਝ ਨਾ ਹੋਵੇ ਤੇ ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲ ਪਵੇ। ਇਹ ਬੇਨਤੀ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਕੋਈ ਖਾਸ ਬਚਨ ਨਹੀਂ ਕੀਤਾ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਠੀਕ ਹੈ, ਕੋਈ ਗੱਲ ਨਹੀਂ। ਮਦਾਰੀ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਕਿਹਾ, ਗੁਰੂ ਜੀ, ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾਂ। ਉਸਨੇ ਕਿਹਾ ਕਿ ਡੁਗਡੁਗੀ ਵਜਾ ਕੇ ਰਿੱਛ ਨੂੰ ਨਚਾ ਕੇ ਦਿਖਾਵਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਤੂੰ ਰਹਿਣ ਦੇ, ਰਿੱਛ ਨੂੰ ਨਚਾਉਣ ਦੀ ਕੋਈ ਲੋੜ ਨਹੀਂ ਹੈ। ਕਲਗੀਧਰ ਪਾਤਸ਼ਾਹ ਜੀ ਦੇ ਪਿੱਛੇ ਖੜਾ ਇੱਕ ਸੇਵਾਦਾਰ ਚੌਰ ਸਾਹਿਬ ਕਰ ਰਿਹਾ ਸੀ, ਜਿਸ ਦਾ ਨਾਮ ਸੀ ਭਾਈ ਕੀਰਤੀਆ। ਉਸਨੇ ਕਿਹਾ ਕਿ ਗੁਰੂ ਜੀ, ਮੈਂ ਕਦੇ ਵੀ ਰਿੱਛ ਨੂੰ ਨੱਚਦਾ ਨਹੀਂ ਦੇਖਿਆ। ਗੁਰੂ ਜੀ ਨੇ ਫਰਮਾਇਆ ਕਿ ਕੀਰਤੀਆ, ਰਿੱਛ ਨੱਚਦਾ ਦੇਖ ਕੇ ਕੀ ਹੋਵੇਗਾ? ਇਹ ਕਿਹੜਾ ਕੋਈ ਇੰਨੀ ਵੱਡੀ ਖਾਸ ਗੱਲ ਹੈ? ਪਰ ਭਾਈ ਕੀਰਤੀਆ ਨੇ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਦੀ ਕੋਈ ਪਰਵਾਹ ਨਹੀਂ ਕੀਤੀ। ਭਾਈ ਕੀਰਤੀਆ ਨੇ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, ਤੂੰ ਮਹੂਰਤ ਕਰ ਲੈ।
ਤੂੰ ਰਿੱਛ ਨੂੰ ਨਚਾ ਕੇ ਦਿਖਾ। ਸੰਗਤ ਜੀ, ਕਈ ਵਾਰ ਗੁਰੂ ਦੀ ਰਮਜ਼ ਦਾ ਬੰਦੇ ਨੂੰ ਨਹੀਂ ਪਤਾ ਲੱਗਦਾ, ਭਾਵੇਂ ਉਹ ਗੁਰੂ ਦੇ ਜਿੰਨਾ ਮਰਜ਼ੀ ਨੇੜੇ ਹੋਵੇ। ਮਦਾਰੀ ਨੇ ਡੁਗਡੁਗੀ ਵਜਾਈ ਤੇ ਰਿੱਛ ਨੱਚਣ ਲੱਗ ਪਿਆ। ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਬੜਾ ਹੀ ਖੁਸ਼ ਹੋਇਆ, ਪਰ ਰਿੱਛ ਨੂੰ ਨੱਚਦਾ ਦੇਖ ਕੇ ਕਲਗੀਧਰ ਪਾਤਸ਼ਾਹ ਜੀ ਦੇ ਅੱਖਾਂ ਵਿੱਚ ਹੰਝੂ ਆ ਗਏ। ਕਲਗੀਧਰ ਪਾਤਸ਼ਾਹ ਜੀ ਨੇ ਮਦਾਰੀ ਨੂੰ ਕਿਹਾ ਕਿ ਭਾਈ ਬਸ ਕਰ, ਰੁਕ ਜਾ। ਪਰ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਮਹਾਰਾਜ, ਤੁਸੀਂ ਰਿੱਛ ਨੂੰ ਹੋਰ ਨੱਚ ਲੈਣ ਦਿਓ, ਰਿੱਛ ਨੱਚਦਾ ਹੋਇਆ ਮੈਨੂੰ ਬੜਾ ਸੋਹਣਾ ਲੱਗ ਰਿਹਾ ਹੈ। ਮਦਾਰੀ ਰਿੱਛ ਨੂੰ ਫਿਰ ਤੋਂ ਨਚਾਉਣ ਲੱਗ ਪਿਆ। ਕਲਗੀਧਰ ਪਾਤਸ਼ਾਹ ਜੀ ਚੁੱਪਚਾਪ ਥੋੜ੍ਹੀ ਦੇਰ ਦੇਖਦੇ ਰਹੇ ਸੰਗਤ ਜੀ, ਤੇ ਫਿਰ ਮਦਾਰੀ ਨੂੰ ਕਿਹਾ ਕਿ ਭਾਈ ਬਸ ਕਰ, ਰਿੱਛ ਨੂੰ ਨਾ ਨਚਾ। ਭਾਈ ਕੀਰਤੀਆ ਰਿੱਛ ਨੂੰ ਨੱਚਦਾ ਦੇਖ ਕੇ ਤਾੜੀਆਂ ਮਾਰ-ਮਾਰ ਕੇ ਹੱਸ ਰਿਹਾ ਸੀ। ਭਾਈ ਕੀਰਤੀਆ ਗੁਰੂ ਜੀ ਨੂੰ ਕਹਿਣ ਲੱਗਿਆ ਕਿ ਗੁਰੂ ਜੀ, ਮੈਨੂੰ ਰਿੱਛ ਨੱਚਦਾ ਬਹੁਤ ਸੋਹਣਾ ਲੱਗ ਰਿਹਾ ਹੈ। ਭਾਈ ਕੀਰਤੀਆ ਮਦਾਰੀ ਨੂੰ ਕਹਿਣ ਲੱਗਿਆ ਕਿ ਰਿੱਛ ਨੂੰ ਹੋਰ ਨਚਾ। ਇਹ ਸੁਣ ਕੇ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਭਾਈ ਕੀਰਤੀਆ, ਜਿਹੜਾ ਇਹ ਰਿੱਛ ਤੈਨੂੰ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ, ਤੈਨੂੰ ਪਤਾ ਹੈ ਇਹ ਕੌਣ ਹੈ? ਭਾਈ ਕੀਰਤੀਆ ਨੇ ਕਿਹਾ ਕਿ ਇਹ ਰਿੱਛ ਇੱਕ ਜਾਨਵਰ ਹੈ, ਹੋਰ ਕੌਣ ਹੈ ਮਹਾਰਾਜ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਭਾਈ ਕੀਰਤੀਆ, ਇਹ ਰਿੱਛ ਤੇਰਾ ਪਿਤਾ ਸੋਭਾ ਰਾਮ ਹੈ। ਇਹ ਸੁਣ ਕੇ ਭਾਈ ਕੀਰਤੀਆ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਇਹ ਸੁਣ ਕੇ ਭਾਈ ਕੀਰਤੀਆ ਨੇ ਚੌਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਅੱਗੇ ਰੱਖ ਦਿੱਤਾ ਤੇ ਕਿਹਾ ਕਿ ਗੁਰੂ ਜੀ, ਮੇਰੇ ਪਿਤਾ ਨੇ ਨੌਵੇਂ ਪਾਤਸ਼ਾਹ ਅਤੇ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ ਹੈ। ਜੇ ਸਾਨੂੰ ਸੇਵਾ ਕਰਨ ਤੇ ਰਿੱਛ ਦੀ ਜੂਨ ਹੀ ਮਿਲਣੀ ਹੈ ਤਾਂ ਮੈਂ ਵੀ ਸੇਵਾ ਨਹੀਂ ਕਰਨੀ ਤੇ ਮੈਂ ਵੀ ਚੱਲਿਆ ਹਾਂ। ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਕੀਰਤੀਆ, ਕੋਈ ਗੱਲ ਨਹੀਂ, ਜੇ ਤੂੰ ਜਾਣਾ ਚਾਹੁੰਦਾ ਹੈ ਤਾਂ ਚਲਿਆ ਜਾ। ਇਹ ਤਾਂ ਗੁਰੂ ਨਾਨਕ ਦਾ ਥੜਾ ਇੱਕ ਉਤਰਿਆ ਸੋ ਚੜ੍ਹਾ, ਸੋ ਜਾਣਾ ਹੈ ਤਾਂ ਚਲਿਆ ਜਾ, ਅਸੀਂ ਤੈਨੂੰ ਨਹੀਂ ਰੋਕਦੇ। ਗੁਰੂ ਨਾਨਕ ਦੇ ਘਰ ਵਿੱਚ ਕੋਈ ਫਰਕ ਨਹੀਂ ਪੈਂਦਾ, ਇੱਕ ਜਾਂਦਾ ਤੇ 100 ਹੋਰ ਆ ਜਾਂਦੇ ਆ। ਪਰ ਇੱਕ ਵਾਰੀ ਇਹ ਸੁਣ ਕੇ ਜਾ ਕਿ ਤੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ। ਭਾਈ ਕੀਰਤੀਆ ਨੇ ਕਿਹਾ ਕਿ ਗੁਰੂ ਜੀ, ਕਿਰਪਾ ਕਰਕੇ ਜ਼ਰੂਰ ਦੱਸੋ ਕਿ ਮੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿੱਛ ਦੀ ਜੂਨ ਕਿਉਂ ਮਿਲੀ।
ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਇੱਕ ਨਾਮ ਜਪਣ ਵਾਲਾ ਜ਼ਿਮੀਂਦਾਰ ਸਿੱਧਾ ਪੱਧਰਾ ਬੰਦਾ ਸੀ। ਉਹ ਬਹੁਤ ਧਰਮੀ ਪੁਰਸ਼ ਸੀ। ਉਸ ਦੇ ਗੁਰੂ ਦੇ ਵਿੱਚ ਬਹੁਤ ਭਾਵਨਾ ਸੀ ਤੇ ਮਨ ਵਿੱਚ ਗੁਰੂ ਵਾਸਤੇ ਬਹੁਤ ਜ਼ਿਆਦਾ ਪ੍ਰੇਮ ਸੀ। ਇੱਕ ਵਾਰ ਉਸਨੇ ਆਪਣੇ ਖੇਤ ਕੁਲਾੜੀ ਤੇ ਗੁੜ ਬਣਾਇਆ ਅਤੇ ਬਣਾ ਕੇ ਉਸਦੇ ਮਨ ਵਿੱਚ ਆਇਆ ਕਿ ਗੁੜ ਪਹਿਲਾਂ ਸੱਚੇ ਪਾਤਸ਼ਾਹ ਜੀ ਦੇ ਕੋਲ ਲੈ ਜਾਂਦੇ ਹਾਂ ਤੇ ਗੁਰੂ ਜੀ ਤੋਂ ਖੁਸ਼ੀਆਂ ਲੈ ਕੇ ਆਉਂਦੇ ਹਾਂ। ਉਸ ਨੇ ਗੁਰੂ ਦਾ ਗੱਟਾ ਭਰ ਕੇ ਨੌਵੇਂ ਪਾਤਸ਼ਾਹ ਜੀ ਦੇ ਕੋਲ ਲਿਆ ਕੇ ਮੱਥਾ ਟੇਕਿਆ। ਨੌਵੇਂ ਪਾਤਸ਼ਾਹ ਜੀ ਨੇ ਬਚਨ ਕੀਤਾ, ਜਾ ਸਿੱਖ ਨਿਹਾਲ ਹੋਵੇ। ਨੌਵੇਂ ਪਾਤਸ਼ਾਹ ਜੀ ਨੇ ਉਸ ਜ਼ਿਮੀਂਦਾਰ ਨੂੰ ਬਚਨ ਕੀਤਾ ਕਿ ਤੂੰ ਥੋੜ੍ਹੀ ਦੇਰ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰ ਕੇ ਦੇਖ, ਹਾਜ਼ਰੀ ਭਰ ਕੇ ਦੇਗ ਦਾ ਕਿਣਕਾ ਜ਼ਰੂਰ ਲੈ ਕੇ ਜਾਵੀਂ। ਉਸ ਜ਼ਿਮੀਂਦਾਰ ਨੇ ਸੱਤ ਬਚਨ ਕਹਿ ਕੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗਾ। ਜਦ ਭੋਗ ਪਿਆ ਤਾਂ ਤੇਰੇ ਪਿਤਾ ਸੋਭਾ ਰਾਮ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਦਾ ਪਿੰਡ ਬਹੁਤ ਦੂਰ ਸੀ ਤੇ ਦਿਨ ਛਿਪਣ ਵਾਲਾ ਸੀ। ਜ਼ਿਮੀਂਦਾਰ ਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ, ਕਿਣਕਾ ਦੇਗ ਦਾ ਮੈਨੂੰ ਦੇ ਦੇ, ਮੈਂ ਬਹੁਤ ਦੂਰ ਜਾਣਾ ਹੈ ਤੇ ਦਿਨ ਛਿਪਣ ਵਾਲਾ ਹੈ। ਤੇ ਤੇਰੇ ਪਿਤਾ ਨੇ ਉਸ ਜ਼ਿਮੀਂਦਾਰ ਨੂੰ ਕਿਹਾ ਕਿ ਟਿਕ ਕੇ ਬੈਠ ਜਾ, ਐਵੇਂ ਰਿੱਛ ਵਾਂਗ ਟੱਪ ਨਾ। ਤੇਰੇ ਪਿਤਾ ਦੇਗ ਦੀ ਬਾਲਟੀ ਲੈ ਕੇ ਦੂਜੇ ਪਾਸੇ ਦੇਗ ਵਰਤਾਉਣ ਲੱਗ ਪਿਆ। ਉਸ ਜ਼ਿਮੀਂਦਾਰ ਨੇ ਫਿਰ ਉੱਠ ਕੇ ਤੇਰੇ ਪਿਤਾ ਦੇ ਸਾਹਮਣੇ ਬੇਨਤੀ ਕੀਤੀ ਕਿ ਗੁਰਮੁਖਾ, ਗੁਰੂ ਜੀ ਦਾ ਬਚਨ ਹੈ ਕਿ ਕਿਣਕਾ ਦੇਗ ਦਾ ਜ਼ਰੂਰ ਲੈ ਕੇ ਜਾਈਂ। ਉਂਝ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ, ਮੈਂ ਤਾਂ ਗੁਰੂ ਜੀ ਦਾ ਬਚਨ ਹੀ ਮੰਨਣਾ ਹੈ, ਸੋ ਮੈਨੂੰ ਦੇਰ ਹੋ ਰਹੀ ਹੈ, ਮੈਂ ਬਹੁਤ ਦੂਰ ਜਾਣਾ ਹੈ। ਪਰ ਤੇਰੇ ਪਿਤਾ ਨੇ ਉਸ ਜ਼ਿਮੀਂਦਾਰ ਨੂੰ ਫਿਰ ਉਹੀ ਗੱਲ ਕਹੀ ਕਿ ਐਵੇਂ ਰਿੱਛ ਵਾਂਗ ਨਾ ਟੱਪੀ ਜਾ। ਇਹ ਕਹਿ ਕੇ ਤੇਰੇ ਪਿਤਾ ਦੇਗ ਦੀ ਬਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਹੋ ਗਿਆ। ਉਹ ਆਪਣੇ ਰਿਸ਼ਤੇਦਾਰਾਂ ਵਿੱਚ ਦੇਗ ਵਰਤਾਉਣ ਲੱਗ ਪਿਆ, ਪਰ ਉਸ ਜ਼ਿਮੀਂਦਾਰ ਨੂੰ ਦੇਗ ਨਹੀਂ ਦਿੱਤੀ। ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਆਮ ਹੀ ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਬੰਦਾ ਦੇਗ ਜਾਂ ਲੰਗਰ ਵਰਤਾ ਰਿਹਾ ਹੁੰਦਾ ਹੈ, ਉਹ ਜ਼ਿਆਦਾਤਰ ਇਸੇ ਤਰ੍ਹਾਂ ਹੀ ਕਰਦਾ ਹੈ ਕਿ ਆਪਣੀ ਜਾਣ ਪਛਾਣ ਵਾਲਿਆਂ ਨੂੰ, ਰਿਸ਼ਤੇਦਾਰਾਂ ਨੂੰ, ਪਰਿਵਾਰ ਵਾਲਿਆਂ ਨੂੰ ਦੇਗ ਜਾਂ ਲੰਗਰ ਪਹਿਲਾਂ ਵਰਤਾਉਂਦਾ ਹੈ। ਜਦੋਂ ਵੀ ਗੁਰੂ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਸਮਾਗਮ ਹੁੰਦਾ ਹੈ ਤਾਂ ਉੱਥੇ ਜਿਹੜੇ ਵੀ ਬੰਦੇ ਸੇਵਾ ਕਰ ਰਹੇ ਹੁੰਦੇ ਨੇ, ਉਹ ਆਪਣੀ ਜਾਣ ਪਛਾਣ ਵਾਲਿਆਂ ਦੇ ਡੋਲੂ ਪਹਿਲਾਂ ਹੀ ਦਾਲ, ਸਬਜ਼ੀ, ਖੀਰ ਨਾਲ ਭਰ ਦਿੰਦੇ ਹਨ। ਪਰ ਕਈ ਲੋਕ ਜਿਹੜੇ ਪ੍ਰਸ਼ਾਦਾ ਪਾਣੀ ਛਕਣ ਲਈ ਬੈਠੇ ਹੁੰਦੇ ਹਨ, ਉਹਨਾਂ ਨੂੰ ਦਾਲ, ਸਬਜ਼ੀ, ਖੀਰ ਛਕਣ ਨੂੰ ਨਹੀਂ ਮਿਲਦੀ ਤੇ ਕਈ ਵਾਰ ਅੰਤ ਵਿੱਚ ਕਹਿ ਦਿੰਦੇ ਹਨ ਕਿ ਦਾਲ ਸਬਜ਼ੀ ਖਤਮ ਹੋ ਗਈ ਆ, ਭਾਵ ਮੁੱਕ ਗਈ ਆ। ਹੁਣ ਜਿਨ੍ਹਾਂ ਨੂੰ ਛਕਣ ਲਈ ਪ੍ਰਸ਼ਾਦਾ ਪਾਣੀ ਨਹੀਂ ਮਿਲਦਾ, ਜਦੋਂ ਉਹ ਸੇਵਾ ਕਰਨ ਵਾਲਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਲੋਕਾਂ ਨੂੰ ਡੋਲੂ ਭਰ ਕੇ ਦਾਲ ਸਬਜ਼ੀ ਦਿੰਦੇ ਹਾਂ, ਫਿਰ ਸਾਡੇ ਛਕਣ ਲਈ ਕਿੱਥੇ ਬਚਣਾ ਸੀ? ਇਹ ਸੱਚੀ ਗੱਲ ਸੁਣ ਕੇ ਸੇਵਾਦਾਰ ਫਿਰ ਗੁੱਸਾ ਕਰਦੇ ਹਨ ਤੇ ਲੋਕਾਂ ਨੂੰ ਭੱਜ-ਭੱਜ ਪੈਂਦੇ ਨੇ, ਗਲਤ ਸ਼ਬਦ ਵਰਤਦੇ ਹਨ। ਫਿਰ ਅਜਿਹੇ ਲੋਕ ਜਿਨ੍ਹਾਂ ਨੂੰ ਲੰਗਰ ਦੀ ਸੱਚਮੁੱਚ ਲੋੜ ਹੁੰਦੀ ਆ, ਉਹ ਭੁੱਖੇ ਪੇਟ ਹੀ ਪ੍ਰਸ਼ਾਦਾ ਛਕੇ ਬਿਨਾਂ ਸੇਵਾਦਾਰਾਂ ਨੂੰ ਮਨ ਵਿੱਚ ਕੋਸਦੇ ਹੋਏ ਘਰਾਂ ਨੂੰ ਮੁੜ ਆਉਂਦੇ ਨੇ। ਹੁਣ ਦੇਖੋ ਸਾਧ ਸੰਗਤ ਜੀ, ਜਿਹੜੇ ਲੋਕਾਂ ਨੂੰ ਗੁਰੂ ਘਰਾਂ ਵਿੱਚੋਂ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਿਆ, ਉਹਨਾਂ ਦੇ ਮਨਾਂ ਵਿੱਚ ਪ੍ਰਸ਼ਾਦਾ ਵਰਤਾਉਣ ਵਾਲਿਆਂ ਲਈ ਮਾੜੇ ਬੋਲ ਹੀ ਨਿਕਲਦੇ ਹਨ ਤੇ ਉਹਨਾਂ ਮਾੜੇ ਬੋਲਾਂ ਦਾ ਨਤੀਜਾ ਵੀ ਬਹੁਤ ਹੀ ਮਾੜਾ ਨਿਕਲਦਾ ਹੈ। ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਏ ਇਸ ਤਰ੍ਹਾਂ ਕਾਣੀ ਵੰਡ ਨਹੀਂ ਕਰਨੀ ਚਾਹੀਦੀ। ਜਿਹੜੇ ਮੁਹੱਲਿਆਂ ਦੇ ਵਿੱਚ ਗੁਰੂ ਘਰ ਬਣੇ ਹੋਏ ਹਨ, ਉੱਥੇ ਇਹ ਗੱਲ ਆਮ ਹੀ ਦੇਖਣ ਨੂੰ ਮਿਲਦੀ ਆ। ਕਲਗੀਧਰ ਪਾਤਸ਼ਾਹ ਜੀ ਨੇ ਦੱਸਿਆ ਕਿ ਤੇਰੇ ਪਿਤਾ ਨੂੰ ਉਸ ਜ਼ਿਮੀਂਦਾਰ ਨੇ ਤੀਸਰੀ ਵਾਰ ਫਿਰ ਕਿਹਾ ਕਿ ਰੱਬ ਦੇ ਪਿਆਰਿਆ, ਮੈਂ ਬਹੁਤ ਦੂਰ ਜਾਣਾ ਹੈ, ਮੈਨੂੰ ਇੱਕ ਕਿਣਕਾ ਦੇ ਦੇ। ਪਰ ਤੇਰੇ ਪਿਤਾ ਨੇ ਉਸ ਜ਼ਿਮੀਂਦਾਰ ਨੂੰ ਫਿਰ ਹੱਥ ਨਾਲ ਇਸ਼ਾਰਾ ਕਰਕੇ ਕਿਹਾ ਕਿ ਬੈਠ ਜਾ, ਐਵੇਂ ਰਿੱਛ ਵਾਂਗ ਨਾ ਟੱਪੀ ਜਾ। ਜਦੋਂ ਤੇਰੇ ਪਿਤਾ ਨੇ ਹੱਥ ਹਿਲਾਇਆ ਤਾਂ ਕਿਣਕਾ ਦੇਗ ਦਾ ਥੱਲੇ ਜ਼ਮੀਨ ਤੇ ਡਿੱਗ ਪਿਆ। ਜ਼ਿਮੀਂਦਾਰ ਨੇ ਉਸ ਦੇਗ ਦੇ ਕਿਣਕੇ ਨੂੰ ਚੁੱਕ ਕੇ ਮੂੰਹ ਵਿੱਚ ਪਾ ਲਿਆ ਤੇ ਇਹ ਬਚਨ ਕੀਤਾ ਕਿ ਰੱਬ ਦੇ ਪਿਆਰਿਆ, ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਹੋ ਜਿਹਾ ਮਾੜੇ ਬੋਲ ਨਹੀਂ ਬੋਲੀਦੇ। ਤੂੰ ਮੈਨੂੰ ਬਿਨਾਂ ਗੱਲ ਤੋਂ ਰਿੱਛ ਰਿੱਛ ਕਹਿ ਰਿਹਾ, ਮੈਂ ਤਾਂ ਰਿੱਛ ਨਹੀਂ ਬਣਦਾ, ਪਰ ਤੂੰ ਜ਼ਰੂਰ ਬਣੇਗਾ। ਇਸ ਗਲਤੀ ਦੇ ਕਾਰਨ ਹੀ ਤੇਰੇ ਪਿਤਾ ਰਿੱਛ ਦੀ ਜੂਨ ਵਿੱਚ ਪਿਆ ਹੈ। ਉਸ ਧਰਮੀ ਬੰਦੇ ਦਾ ਕੀਤਾ ਹੋਇਆ ਬਚਨ ਪੂਰਾ ਹੋਇਆ। ਭਾਈ ਕੀਰਤੀਆ ਇਹ ਸੁਣ ਕੇ ਰੋਣ ਲੱਗ ਪਿਆ। ਭਾਈ ਕੀਰਤੀਆ ਨੇ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ ਗੁਰੂ ਜੀ, ਮੇਰੇ ਤੋਂ ਭੁੱਲ ਹੋ ਗਈ। ਮੈਂ ਤੁਹਾਨੂੰ ਸਾਰੀ ਉਮਰ ਚੌਰ ਸਾਹਿਬ ਕਰੂੰਗਾ, ਪਰ ਮੇਰੇ ਤੋਂ ਮੇਰੇ ਪਿਤਾ ਜੀ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ। ਕਲਗੀਧਰ ਪਾਤਸ਼ਾਹ ਜੀ ਨੇ ਕਿਹਾ ਕਿ ਭਾਈ ਕੀਰਤੀਆ, ਹੁਣ ਦੱਸ ਰਿੱਛ ਨੂੰ ਹੋਰ ਨਚਾਈਏ? ਭਾਈ ਕੀਰਤੀਆ ਕਹਿਣ ਲੱਗਿਆ ਕਿ ਗੁਰੂ ਪਿਤਾ ਜੀ, ਮੇਰੇ ਪਿਤਾ ਨੂੰ ਬਖਸ਼ ਦਿਓ, ਇਸ ਨੂੰ ਹੋਰ ਨਾ ਨਚਾਓ। ਗੁਰੂ ਜੀ ਨੇ ਭਾਈ ਦਿਆਲ ਸਿੰਘ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ ਰੁਪਏ ਲੈ ਕੇ ਆ। ਭਾਈ ਦਇਆ ਸਿੰਘ ਜੀ ਰੁਪਏ ਲੈ ਕੇ ਆਏ। ਗੁਰੂ ਜੀ ਨੇ ਫਰਮਾਇਆ ਕਿ ਇਹ ਰੁਪਏ ਮਦਾਰੀ ਨੂੰ ਦੇ ਦੇ। ਭਾਈ ਦਇਆ ਸਿੰਘ ਜੀ ਨੇ ਰੁਪਏ ਮਦਾਰੀ ਨੂੰ ਦੇ ਦਿੱਤੇ। ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਇਸ ਰਿੱਛ ਨੂੰ ਇੱਥੇ ਹੀ ਛੱਡ ਜਾ, ਇਹ ਹੁਣ ਸਾਡਾ ਹੋ ਗਿਆ। ਮਦਾਰੀ ਕਹਿਣ ਲੱਗਿਆ ਕਿ ਗੁਰੂ ਜੀ, ਇਹ ਬਹੁਤ ਖਤਰਨਾਕ ਜਾਨਵਰ ਹੈ, ਇਹ ਤਾਂ ਵੱਢ ਖਾਂਦਾ ਹੈ, ਤੁਸੀਂ ਇਸ ਦਾ ਕੀ ਕਰੋਗੇ? ਕਲਗੀਧਰ ਪਾਤਸ਼ਾਹ ਜੀ ਨੇ ਫਰਮਾਇਆ ਕਿ ਜਲ ਵਾਲਾ ਸਰਬ ਲੋਹਾ ਗੜਵਾ ਲੈ ਕੇ ਆਓ। ਗੜਵੇ ਦੇ ਵਿੱਚੋਂ ਜਲ ਲੈ ਕੇ ਕਲਗੀਧਰ ਪਾਤਸ਼ਾਹ ਜੀ ਨੇ ਰਿੱਛ ਦੇ ਉੱਪਰ ਜਲ ਦਾ ਛਿੱਟਾ ਮਾਰਿਆ। ਸੰਗਤ ਜੀ, ਉਸੇ ਸਮੇਂ ਰਿੱਛ ਧਰਤੀ ਤੇ ਡਿੱਗ ਪਿਆ ਤੇ ਆਪਣੇ ਪ੍ਰਾਣ ਤਿਆਗ ਗਿਆ। ਗੁਰੂ ਜੀ ਨੇ ਭਾਈ ਕੀਰਤੀਆ ਨੂੰ ਕਿਹਾ ਕਿ ਸਾਡੇ ਨੇੜੇ ਹੋ ਜਾ। ਜਦੋਂ ਭਾਈ ਕੀਰਤੀਆ ਗੁਰੂ ਜੀ ਦੇ ਨੇੜੇ ਹੋਇਆ, ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤੀਆ ਦੇ ਸਿਰ ਉੱਪਰ ਰੱਖਿਆ ਤੇ ਫਰਮਾਇਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਰਿੱਛ ਵੱਲ ਦੇਖ। ਜਦੋਂ ਭਾਈ ਕੀਰਤੀਆ ਨੇ ਰਿੱਛ ਵੱਲ ਦੇਖਿਆ ਤਾਂ ਉਸ ਨੂੰ ਪਿਤਾ ਦੀ ਰੂਹ ਰਿੱਛ ਵਿੱਚੋਂ ਨਿਕਲਦੀ ਹੋਈ ਨਜ਼ਰ ਆਈ। ਫਿਰ ਉਹ ਰੂਹ ਸੱਚਖੰਡ ਜਾਂਦੀ ਹੋਈ ਨਜ਼ਰ ਆਈ। ਇਹ ਦੇਖ ਕੇ ਭਾਈ ਕੀਰਤੀਆ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਗੁਰੂ ਜੀ, ਮੈਂ ਪਹਿਲਾਂ ਤੁਹਾਨੂੰ ਚੌਰ ਸਾਹਿਬ ਕਰਦਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਐਡੇ ਵੱਡੇ ਪਰਮੇਸ਼ਰ ਹੋ। ਮੈਨੂੰ ਪਤਾ ਲੱਗ ਗਿਆ ਕਿ ਜੇ ਮੈਂ ਵੀ ਰਿੱਛ ਬਣ ਗਿਆ ਤਾਂ ਤੁਸੀਂ ਮੈਨੂੰ ਵੀ ਬਖਸ਼ ਕੇ ਸੱਚਖੰਡ ਭੇਜ ਦੇਵੋਗੇ, ਮੈਨੂੰ ਬਖਸ਼ ਦੇਵੋਗੇ। ਮੈਂ ਤੁਹਾਨੂੰ ਕਹਿ ਬੈਠਿਆ ਕਿ ਮੈਂ ਚੌਰ ਦੀ ਸੇਵਾ ਨਹੀਂ ਕਰਨੀ, ਮੇਰੇ ਤੋਂ ਗਲਤੀ ਹੋ ਗਈ ਗੁਰੂ ਜੀ। ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖੋ ਕਿ ਕਿਸੇ ਨੂੰ ਵੀ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ। ਨਿਮਰਤਾ ਦੇ ਨਾਲ ਸੇਵਾ ਕਰੋ। ਜੇ ਕੋਈ ਬੰਦਾ ਕੁਝ ਕਹਿ ਰਿਹਾ ਹੋਵੇ ਤਾਂ ਉਸ ਦੀ ਗੱਲ ਨੂੰ ਸੁਣੋ, ਮਜਬੂਰੀ ਸਮਝੋ। ਇਹ ਨਹੀਂ ਕਿ ਅਸੀਂ ਤਾਂ ਸੇਵਾ ਕਰ ਰਹੇ ਹਾਂ, ਹੰਕਾਰ ਵਿੱਚ ਹਾਂ। ਇਹ ਨਾ ਸੋਚੋ ਕਿ ਬਾਕੀ ਸਾਰੀ ਦੁਨੀਆ ਤੇ ਐਵੇਂ ਹੀ ਆ। ਜੇ ਅਸੀਂ ਗੁਰੂ ਘਰ ਸੇਵਾ ਕਰਦੇ ਹਾਂ ਤਾਂ ਅਸੀਂ ਜੋ ਮਰਜ਼ੀ ਕਿਸੇ ਨੂੰ ਬੋਲ ਜਾਈਏ। ਇਹ ਕੋਈ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੇਖਣ ਵਿੱਚ ਸਿੱਧਾ ਸਾਦਾ ਲੱਗਦਾ ਹੈ, ਉਹ ਗੁਰੂ ਦੇ ਕਿੰਨਾ ਨੇੜੇ ਹੋਵੇ, ਉਸ ਨੂੰ ਕਹੇ ਹੋਏ ਮਾੜੇ ਬੋਲ ਉਲਟ ਕੇ ਆਪਣੇ ਉੱਪਰ ਹੀ ਸੱਚ ਹੋ ਜਾਂਦੇ ਨੇ। ਇਸ ਲਈ ਜੋ ਸੇਵਾ ਕਰਨੀ ਹੈ, ਨਾਮ ਜਪਣਾ ਹੈ ਤਾਂ ਨਿਮਰਤਾ ਦੇ ਨਾਲ ਹੀ ਸੇਵਾ ਸਿਮਰਨ ਕਰਨਾ ਚਾਹੀਦਾ ਹੈ। ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ, ਮੇਰਾ ਕੀ ਵਿਗੜਨਾ, ਮੈਂ ਜੋ ਮਰਜ਼ੀ ਕਰ ਲਵਾਂ। ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦੇਣਾ ਸਾਧ ਸੰਗਤ ਜੀ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਵੱਡੀ ਸਿੱਖਿਆ ਮਿਲਦੀ ਹੈ ਕਿ ਗੁਰੂ ਘਰ ਵਿੱਚ ਕੀਤੀ ਸੇਵਾ ਤਦ ਹੀ ਫਲ ਦਿੰਦੀ ਹੈ ਜਦੋਂ ਉਸ ਵਿੱਚ ਨਿਮਰਤਾ ਹੋਵੇ। ਸੇਵਾ ਕਰਦੇ ਹੋਏ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਮਾੜੇ ਬੋਲ, ਕਾਣੀ ਵੰਡ ਅਤੇ ਹੰਕਾਰ ਮਨੁੱਖ ਨੂੰ ਡਿਗਾ ਦਿੰਦੀ ਹੈ। ਜਿਹੜਾ ਬੰਦਾ ਸਿੱਧਾ ਸਾਦਾ ਦਿਸਦਾ ਹੈ, ਹੋ ਸਕਦਾ ਹੈ ਉਹ ਗੁਰੂ ਦੇ ਬਹੁਤ ਨੇੜੇ ਹੋਵੇ। ਇਸ ਲਈ ਹਮੇਸ਼ਾ ਮਿੱਠਾ ਬੋਲੋ, ਸਭ ਨਾਲ ਇੱਕਸਾਰ ਵੰਡੋ ਅਤੇ ਗੁਰੂ ਦੀ ਰਜ਼ਾ ਵਿੱਚ ਰਹੋ। ਗੁਰੂ ਮਹਾਰਾਜ ਬਖਸ਼ਣਹਾਰ ਹਨ, ਪਰ ਸਾਡਾ ਫਰਜ਼ ਹੈ ਕਿ ਸੇਵਾ ਸਿਮਰਨ ਨਾਲ ਕਰੀਏ। ਸੰਗਤ ਜੀ, ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਜਿਹੀਆਂ ਹੋਰ ਗੁਰਮਤਿ ਕਥਾਵਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਇੱਕ ਸਬਸਕ੍ਰਾਈਬ ਸਿਰਫ ਗਿਣਤੀ ਨਹੀਂ ਵਧਾਉਂਦਾ, ਇਹ ਗੁਰਮਤਿ ਪ੍ਰਚਾਰ ਨੂੰ ਅੱਗੇ ਵਧਾਉਂਦਾ ਹੈ, ਇਹ ਸੇਵਾ ਵਿੱਚ ਹੌਸਲਾ ਦਿੰਦਾ ਹੈ।
ਇਹ ਗੁਰੂ ਦੀ ਕਥਾ ਹੋਰਾਂ ਘਰਾਂ ਤੱਕ ਪਹੁੰਚਾਉਂਦਾ ਹੈ। ਲਾਈਕ ਕਰਿਓ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।